ਸਰ, ਅਸੀਂ ਮਹਾਰਾਣੀ ਦਾ ਵਿਰੋਧ ਕਰਨ ਆਏ ਹਾਂ ਤੇ ਅਸੀਂ ਸਵਾਲਾਂ ਦੇ ਜਵਾਬ ਮੰਗਦੇ ਹਾਂ। ਇਹਨਾਂ ਪਿੰਡਾਂ 'ਚ ਵਿਰੋਧ ਕਰਿਆ ਇਹਨਾਂ ਦਾ, ਸਾਨੂੰ ਉੱਥੇ ਇਹ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਹੈਗੇ। ਵੀ ਜਿੰਨੇ ਵੀ bjp ਦੇ ਕੈਂਡੀਡੇਟ ਨੇ, ਉਹਨਾਂ ਦਾ ਅਸੀਂ ਉਹਨਾਂ ਦੇ ਦਰਵਾਜ਼ਿਆਂ ਅੱਗੇ ਜਾ ਕੇ ਵਿਰੋਧ ਕਰਾਂਗੇ, ਕਿਉਂਕਿ ਉਹ ਪਿੰਡਾਂ 'ਚ ਜਾ ਕੇ ਸਾਡੇ ਗੱਲਾਂ ਦਾ ਜਵਾਬ ਨਹੀਂ ਦਿੰਦੇ। ਸਾਡੇ ਕਿਸਾਨ ਸ਼ਹੀਦ ਕਿਉਂ ਕੀਤੇ? ਅਸੀਂ ਕੀ ਗਲਤ ਮੰਗ ਰਹੇ ਹਾਂ ਇਹਨਾਂ ਤੋਂ? ਤਾਂ ਇੱਥੇ ਵੀ ਸਾਨੂੰ ਦੇਖੋ ਪ੍ਰਸ਼ਾਸਨ ਅੱਗੇ ਨਹੀਂ ਜਾਣ ਦੇ ਰਿਹਾ ਹੈਗਾ, ਸਾਡੇ ਸਵਾਲਾਂ ਦੇ ਜਵਾਬ ਨਹੀਂ ਮਿਲ ਰਹੇ।
ਕਿ ਕਿਸਾਨ ਤਾਂ ਖੇਤਾਂ ਦੇ ਵਿੱਚ ਲੱਗੇ ਹੋਏ ਨੇ, ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਨੇ, ਪਰ ਜਿਹੜੇ ਆ ਪ੍ਰਦਰਸ਼ਨ ਕਰ ਰਹੇ ਉਹ ਕਿਸਾਨ ਨਹੀਂ ਆ। ਉਸ
ਕਿਸਾਨ ਆਪਣੀ ਪਦਵੀਆਂ ਤੋਂ ਨਹੀਂ ਲਹਿ ਜਾਂਦੇ ਹੈਗੇ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਕੋਈ ਸਾਡੇ ਬਾਰੇ ਕੀ ਕਰ ਰਿਹਾ। ਕਿਸਾਨ ਜਦੋਂ ਉਹਨਾਂ ਦਾ ਖੇਤਾਂ 'ਚ ਕੰਮ ਹੁੰਦਾ ਤਾਂ ਉਹ ਬਾਰੀ ਸਿਰ ਜਾ ਕੇ ਆਪਣੇ ਖੇਤਾਂ 'ਚ ਕੰਮ ਕਰਦੇ ਨੇ, ਆ ਕੇ ਫੇਰ ਆਪਣੇ ਅੰਦੋਲਨ 'ਚ ਆਪਣੀ ਸ਼ਾਨ ਵਧਾਉਂਦੇ ਨੇ ਅੰਦੋਲਨ ਦੀ ਉਹ। ਔਰ ਇੱਥੇ ਪੰਤਾਲੀ ਡਿਗਰੀ ਦੇ ਟੈਂਪਰੇਚਰ 'ਚ ਕੋਈ ਦਿਹਾੜੀ ਵਾਲਾ ਵੀ ਨਹੀਂ ਬੈਠ ਸਕਦਾ ਹੈਗਾ। ਇੱਥੇ ਸਿਰਫ ਉਹੀ ਬੈਠੇ ਨੇ ਜਿਹੜੇ ਮਿੱਟੀ ਦੇ ਪੁੱਤ ਨੇ, ਜਿਹੜੇ ਕਿਸਾਨ ਨੇ।
ਪ੍ਰਨੀਤ ਕੌਰ ਵੱਲੋਂ ਕੋਈ ਜਵਾਬ ਤੁਹਾਨੂੰ ਦਿੱਤਾ ਗਿਆ?
ਦੇਖੋ, ਪ੍ਰਨੀਤ ਕੌਰ ਨੇ ਤਾਂ ਕੀ ਜਵਾਬ ਦੇਣਾ, ਜਵਾਬ ਤਾਂ narendra modi ਤੋਂ ਨਹੀਂ ਦੇ ਗਿਆ। ਇੱਕ ਆਮ ਸਾਡੇ ਵਰਗਾ ਸਧਾਰਨ ਵਿਅਕਤੀ, ਉਹ ਵੀ ਜੇ ਮੁੱਕਰੇ ਤਾਂ ਵੀ ਲੋਕ ਲਾਹਨਤਾਂ ਪਾਉਂਦੇ ਆ। ਉਹਨੇ ਉਦੋਂ ਮੰਗਾਂ ਉਹ ਸਾਡੀਆਂ ਮੰਨੀਆਂ ਨੇ, ਜਿਹਦੇ ਕਰਕੇ ਅੱਜ ਸਾਨੂੰ ਦੁਬਾਰੇ ਅੰਦੋਲਨ ਸ਼ੁਰੂ ਕਰਨਾ ਪਿਆ। ਸਾਡੀ ਰਾਜਧਾਨੀ ਹੈ ਦਿੱਲੀ, ਕਾਹਤੋਂ ਰੋਕਿਆ, ਕਾਹਤੋਂ ਛੇ ਛੇ ਫੁੱਟੀ ਕੰਧਾਂ ਕੱਢੀਆਂ?
ਇੱਕ ਵਾਰ ਫਿਰ ਤੋਂ ਸ਼ਾਹੀ ਮਹਿਲ ਨੂੰ ਘੇਰਾ ਪਾ ਲਿਆ ਗਿਆ ਹੈ। ਕਿਸਾਨ ਇੱਕ ਵਾਰ ਫਿਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਨੀਤ ਕੌਰ ਦੇ ਸ਼ਾਹੀ ਮਹਿਲ ਦੇ ਬਾਹਰ ਇਕੱਠੇ ਹੋ ਗਏ ਨੇ। bjp ਦੀ ਟਿਕਟ ਤੋਂ ਪ੍ਰਨੀਤ ਕੌਰ ਜਦੋਂ ਵੀ ਅਨਾਉਂਸ ਕੀਤੇ ਗਏ ਨੇ ਉਮੀਦਵਾਰ ਦੇ ਤੌਰ ਦੇ ਉੱਤੇ ਪਟਿਆਲਾ ਲੋਕ ਸਭਾ ਸੀਟ ਦੇ ਉੱਤੇ, ਉਸ ਤੋਂ ਬਾਅਦ ਕਿਸਾਨਾਂ ਵੱਲੋਂ ਪਰ ਜਿਹੜਾ ਉਹਨਾਂ ਦਾ ਵਿਰੋਧ ਹੈ ਉਹ ਜਾਰੀ ਹੈ। ਅੱਜ ਵੀ ਕੁਝ ਕਿਸਾਨ ਇੱਥੇ ਪਹੁੰਚੇ ਨੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਜਿਹੜੀ ਬੈਰੀਕੇਟਿੰਗ ਵੀ ਆ ਉਹ ਕਿੱਥੇ ਕੀਤੀ ਗਈ ਹੈ। ਇਸ ਦੇ ਨਾਲ ਹੀ ਜਿਹੜੇ ਰੇਤੇ ਦੇ ਭਰੇ ਜਾਂ ਕਹਿ ਸਕਦੇ ਮਿੱਟੀ ਦੇ ਭਰੇ ਜਿਹੜੇ ਟਰੱਕ ਨੇ ਉਹ ਵੀ ਇੱਥੇ ਖੜਾਏ ਗਏ ਨੇ ਤਾਂ ਕਿ ਕਿਸਾਨ ਜਿਹੜੇ ਇਹ ਬੈਰੀਕੇਟਿੰਗ ਨਾ ਕ੍ਰੋਸ ਕਰਕੇ ਅੰਦਰ ਜਾ ਸਕਣ। ਕੁਝ ਕਿਸਾਨ ਸਾਡੇ ਨਾਲ ਮੌਜੂਦ ਹਨ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਅੱਜ ਜਿਹੜਾ ਇੱਕ ਅੰਦੋਲਨ ਦਾ ਮਕਸਦ ਕੀ ਹੈ, ਜਿਹੜਾ ਅੱਜ ਘੇਰਾ ਪਾਇਆ ਗਿਆ ਹੈ ਕਿਲੇ ਨੂੰ, ਉਰੇ ਪਹੁੰਚੇ ਹੋ, ਕੀ ਕਾਰਨ ਕੀ ਨੇ ਅੱਜ ਦੇ?
ਸਰ, ਅਸੀਂ ਮਹਾਰਾਣੀ ਦਾ ਵਿਰੋਧ ਕਰਨ ਆਏ ਹਾਂ ਇੱਥੇ। ਅਸੀਂ ਸਵਾਲਾਂ ਦੇ ਜਵਾਬ ਮੰਗਦੇ ਹਾਂ ਇਹਨਾਂ ਤੋਂ। ਸਵਾਲ ਅਸੀਂ ਪਿੰਡਾਂ 'ਚ ਵਿਰੋਧ ਕਰਿਆ ਇਹਨਾਂ ਦਾ, ਸਾਨੂੰ ਉੱਥੇ ਇਹ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਹੈਗੇ। ਔਰ ਅੱਜ ਜਿਹੜਾ ਇਹ ਪੰਜਾਬ ਦੀਆਂ ਸਾਰੀਆਂ ਯੂਨੀਅਨਾਂ ਨੇ ਇਕੱਠੇ ਹੋ ਕੇ ਇੱਕ ਕਾਲ ਦਿੱਤੀ ਸੀਗੀ ਵੀ ਜਿੰਨੇ ਵੀ bjp ਦੇ ਕੈਂਡੀਡੇਟ ਨੇ, ਉਹਨਾਂ ਦਾ ਅਸੀਂ ਉਹਨਾਂ ਦੇ ਦਰਵਾਜ਼ਿਆਂ ਅੱਗੇ ਜਾ ਕੇ ਵਿਰੋਧ ਕਰਾਂਗੇ, ਕਿਉਂਕਿ ਉਹ ਪਿੰਡਾਂ 'ਚ ਜਾ ਕੇ ਸਾਡੇ ਗੱਲਾਂ ਦਾ ਜਵਾਬ ਨਹੀਂ ਦਿੰਦੇ। ਅਸੀਂ ਜਵਾਬ ਇਹਨਾਂ ਤੋਂ ਮੰਗਦੇ ਹਾਂ ਵੀ ਸਾਡੇ ਹੀ ਬਾਰਡਰ ਦੇ ਅੰਦਰ ਆ ਕੇ ਸਾਡੇ ਬੱਚਿਆਂ ਤੇ ਗੋਲੀਆਂ ਕਿਉਂ ਮਾਰੀਆਂ? ਠੀਕ ਹੈ ਜੀ, ਸਾਡੇ ਕਿਸਾਨ ਸ਼ਹੀਦ ਕਿਉਂ ਕੀਤੇ? ਅਸੀਂ ਕੀ ਗਲਤ ਮੰਗ ਰਹੇ ਹਾਂ ਇਹਨਾਂ ਤੋਂ? ਦਿੱਲੀ ਅਸੀਂ ਜਾਣ ਵਾਸਤੇ ਘਰਾਂ ਚੋਂ ਤੁਰੇ ਸੀਗੇ, ਅਸੀਂ ਕੀ ਗੱਲ, ਸਾਡਾ ਹੱਕ ਨਹੀਂ ਹੈਗਾ? ਦਿੱਲੀ ਸਾਡੀ ਰਾਜਧਾਨੀ ਹੈ। ਅਸੀਂ ਇਹ ਨਾਰਮਲ ਸਵਾਲਾਂ ਦੇ ਜਵਾਬ ਮੰਗਦੇ ਆ। ਇਹ bjp ਸਰਕਾਰ ਦੇ ਜਿੰਨੇ ਵੀ ਆਪਣਾ ਹੈਗੇ ਨੇ ਇਹ ਨੁਮਾਇੰਦੇ, ਉਹ ਸਾਡੇ ਸਵਾਲਾਂ ਤੋਂ ਭੱਜਦੇ ਨੇ। ਇਸੇ ਗੱਲ ਕਰਕੇ ਜਥੇਬੰਦੀਆਂ ਨੇ ਫੈਸਲਾ ਕਰਿਆ ਵੀ ਉਹਨਾਂ ਦੇ ਘਰਾਂ 'ਚ ਜਾ ਕੇ ਆਪਾਂ ਉਹਨਾਂ ਨੂੰ ਪੁੱਛੀਏ। ਤਾਂ ਇੱਥੇ ਵੀ ਸਾਨੂੰ ਦੇਖੋ ਪ੍ਰਸ਼ਾਸਨ ਅੱਗੇ ਨਹੀਂ ਜਾਣ ਦੇ ਰਿਹਾ ਹੈਗਾ, ਸਾਡੇ ਸਵਾਲਾਂ ਦੇ ਜਵਾਬ ਨਹੀਂ ਮਿਲ ਰਹੇ। ਬਟ ਸਾਡੀ ਇਹੀ ਪਾਲਿਸੀ ਰਹੂਗੀ ਵੀ ਅਸੀਂ ਪੁੱਛਾਂਗੇ, ਜਦ ਤੱਕ ਸਾਡਾ ਇਹ ਨਹੀਂ ਜੋ ਸਵਾਲ ਦਿੰਦੇ ਹੈਗੇ ਅਸੀਂ ਵਿਰੋਧ ਕਰਾਂਗੇ। ਸੋ ਕਰ ਰਹੇ ਹਾਂ।
ਬੀਤੇ ਦਿਨੀ ਜਦੋਂ ਪ੍ਰਧਾਨ ਮੰਤਰੀ narendra modi ਪਟਿਆਲੇ ਪਹੁੰਚਦੇ ਨੇ, ਉਦੋਂ ਵੀ ਕੁਝ ਲੋਕ ਐਸੇ ਸਨ, ਜਦੋਂ ਮੀਡੀਆ ਨਾਲ ਗੱਲਬਾਤ ਕਰ ਰਹੇ ਸੀਗੇ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਕਿਸਾਨ ਨਹੀਂ ਹੈਗੇ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਕਿਸਾਨ ਤਾਂ ਖੇਤਾਂ ਦੇ ਵਿੱਚ ਲੱਗੇ ਹੋਏ ਨੇ, ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਨੇ, ਪਰ ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਉਹ ਕਿਸਾਨ ਨਹੀਂ ਆ। ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ੍ਰਧਾਨ ਮੰਤਰੀ ਦੇ ਜਾਂ bjp ਦੇ ਕਿਸੇ ਵੀ ਜਾਂ ਕਿਸੇ ਵੀ ਪਾਰਟੀ ਦੇ ਕਿਸੇ ਬੰਦੇ ਤੋਂ ਦੇ ਕਹਿਣ ਦੇ ਨਾਲ ਕਿਸਾਨ ਆਪਣੀ ਪਦਵੀਆਂ ਤੋਂ ਨਹੀਂ ਲਹਿ ਜਾਂਦੇ ਹੈਗੇ। ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਕੋਈ ਸਾਡੇ ਬਾਰੇ ਕੀ ਕਰ ਰਿਹਾ। ਕਿਸਾਨ ਹੀ ਨੇ ਜਿਹੜੇ ਆ ਕੇ ਸੜਕਾਂ ਤੇ ਬੈਠੇ ਆ। ਕਿਸਾਨ ਜਦੋਂ ਉਹਨਾਂ ਦਾ ਖੇਤਾਂ 'ਚ ਕੰਮ ਹੁੰਦਾ ਤਾਂ ਉਹ ਬਾਰੀ ਸਿਰ ਜਾ ਕੇ ਆਪਣੇ ਖੇਤਾਂ 'ਚ ਕੰਮ ਕਰਦੇ ਨੇ, ਆ ਕੇ ਫੇਰ ਆਪਣੇ ਅੰਦੋਲਨ 'ਚ ਆਪਣੀ ਸ਼ਾਨ ਵਧਾਉਂਦੇ ਨੇ ਅੰਦੋਲਨ ਦੀ। ਉਹ ਕਿਸਾਨ ਹੀ ਨੇ ਜਿਹੜੇ ਆਪਣੇ ਹੱਕਾਂ ਨਾਲ, ਸਾਨੂੰ ਉਹਨਾਂ ਦੇ ਸਵਾਲਾਂ ਨਾਲ ਜਾਂ ਸਾਨੂੰ ਉਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਉਹਨਾਂ ਦੇ ਮੰਨਣ ਨਾਲ ਜਾਂ ਨਾ ਮੰਨਣ ਨਾਲ। ਦੇਖੋ, ਕਿਸਾਨ ਤੋਂ ਬਿਨਾਂ ਹੋਰ ਕੌਣ ਇੱਥੇ ਕੋਈ ਬੈਠ ਸਕਦਾ? ਉਹਨਾਂ ਦੀਆਂ ਰੈਲੀਆਂ 'ਚ ਲੇਬਰ ਵਾਲੇ ਬੰਦੇ ਜਾ ਸਕਦੇ ਨੇ, ਔਰ ਇੱਥੇ ਪੰਤਾਲੀ ਡਿਗਰੀ ਦੇ ਟੈਂਪਰੇਚਰ 'ਚ ਕੋਈ ਦਿਹਾੜੀ ਵਾਲਾ ਵੀ ਨਹੀਂ ਬੈਠ ਸਕਦਾ ਹੈਗਾ। ਇੱਥੇ ਸਿਰਫ ਉਹੀ ਬੈਠੇ ਨੇ ਜਿਹੜੇ ਮਿੱਟੀ ਦੇ ਪੁੱਤ ਨੇ, ਜਿਹੜੇ ਕਿਸਾਨ ਨੇ।
ਕੀ ਲੱਗਦਾ ਹੁਣ ਮੰਗਾਂ ਦੇ ਵਿਚਕਾਰ, ਕਿਉਂਕਿ ਪ੍ਰਨੀਤ ਕੌਰ ਤਾਂ ਚੋਣ ਮੈਦਾਨ ਦੇ ਵਿਚਕਾਰ ਉਵੇਂ ਹੀ ਆਪਣਾ ਪ੍ਰਚਾਰ ਕਰ ਰਹੇ ਨੇ, ਕੀ ਲੱਗਦਾ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਵੱਲੋਂ ਜਾਂ ਕਿਸਾਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਕਿ ਕੇਂਦਰ ਸਰਕਾਰ ਤੱਕ ਤੁਹਾਡੀ ਜਿਹੜੀ ਆਵਾਜ਼ ਆ ਪਹੁੰਚਾਈ ਜਾਵੇ? ਕੋਈ ਇਹੋ ਜਿਹਾ ਜਿਹੜਾ ਪ੍ਰਨੀਤ ਕੌਰ ਵੱਲੋਂ ਕੋਈ ਜਵਾਬ ਤੁਹਾਨੂੰ ਦਿੱਤਾ ਗਿਆ?
ਦੇਖੋ, ਪ੍ਰਨੀਤ ਕੌਰ ਨੇ ਤਾਂ ਕੀ ਜਵਾਬ ਦੇਣਾ, ਜਵਾਬ ਤਾਂ narendra modi ਤੋਂ ਨਹੀਂ ਦੇ ਗਿਆ। ਜਿਹੜੇ ਨੇ ਮੰਗਾਂ ਸਾਡੀਆਂ ਮੰਨੀਆਂ ਸੀਗੀਆਂ ਦੋ ਹਜ਼ਾਰ ਵੀਹ ਦੇ ਇੱਕੀ ਦੇ ਅੰਦੋਲਨ ਦੇ ਵਿੱਚ, ਉਹ ਤੋਂ ਨਹੀਂ ਆਪ ਇੱਕ ਜਿਹੜਾ ਦੇਸ਼ ਦਾ ਰਾਜਾ ਹੁੰਦਾ ਨਾ, ਉਹ ਜਦੋਂ ਕੋਈ ਗੱਲ ਕਹਿ ਦੇ ਉਦੋਂ ਮੁੱਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਆਮ ਸਾਡੇ ਵਰਗਾ ਸਧਾਰਨ ਵਿਅਕਤੀ ਉਹ ਵੀ ਜੇ ਮੁੱਕਰੇ ਤਾਂ ਵੀ ਲੋਕ ਲਾਹਨਤਾਂ ਪਾਉਂਦੇ ਆ। ਉਹਨੇ ਉਦੋਂ ਮੰਗਾਂ ਉਹ ਸਾਡੀਆਂ ਮੰਨੀਆਂ ਨੇ, ਜਿਹਦੇ ਕਰਕੇ ਅੱਜ ਸਾਨੂੰ ਦੁਬਾਰੇ ਅੰਦੋਲਨ ਸ਼ੁਰੂ ਕਰਨਾ ਪਿਆ। ਕਿਉਂਕਿ ਜਦੋਂ ਉਹ ਆਪਣੀ ਜ਼ੁਬਾਨ ਤੋਂ ਹੀ ਮੁੱਕਰ ਗਿਆ, ਉਹਦੇ ਪੱਲੇ ਕੀ ਰਿਹਾ? ਕੁਛ ਨਹੀਂ। ਜਦੋਂ ਉਹ ਆਪਣੀ ਗੱਲ ਤੋਂ ਦੌੜ ਗਿਆ, ਤੇਈ ਤਰੀਕ ਨੂੰ ਅਸੀਂ ਕਿਹਾ ਵੀ ਤੁਸੀਂ ਚਾਹੇ ਸੀਸੇ ਦੀ ਦੀਵਾਰ ਬਣਾ ਲਓ, ਇੱਕ ਪਾਸੇ ਪ੍ਰਾਈਮ ਮਿਨਿਸਟਰ ਬਹਿ ਜੇ, ਇੱਕ ਪਾਸੇ ਅਸੀਂ ਬਹਿ ਜਾਂਗੇ, ਜੇ ਤੁਹਾਨੂੰ ਸਾਡੇ ਤੋਂ ਖਤਰਾ ਵੀ ਅਸੀਂ ਅੱਤਵਾਦੀ ਹਾਂ, ਵੱਖਵਾਦੀ ਹਾਂ, ਕੋਈ ਪ੍ਰੋਬਲਮ ਨਹੀਂ, ਪਰ ਉਹ ਚੀਜ਼ ਵੀ ਨਹੀਂ ਉਹ ਕਰ ਸਕੇ। ਫਿਰ ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡਾ ਕੋਈ ਪੀਐਮਓ ਆਫਿਸ ਦਾ ਬੰਦਾ ਆ ਜੇ ਜਾਂ ਤੁਹਾਡਾ ਕੋਈ ਮੰਤਰੀ ਆ ਜੇ, ਨਹੀਂ ਕਰ ਸਕੇ, ਕਿਉਂਕਿ ਉਹਨਾਂ ਕੋਲ ਸਾਡੀ ਗੱਲ ਦਾ ਜਵਾਬ ਹੀ ਨਹੀਂ ਹੈਗਾ। ਜਿਹੜਾ ਮੋਰਚੇ ਚੱਲੇ ਨੇ, ਚਾਹੇ ਪਹਿਲਾਂ ਦੋ ਹਜ਼ਾਰ ਵੀਹ ਤੋਂ ਇੱਕੀ ਵਾਲਾ ਚੱਲਿਆ, ਚਾਹੇ ਹੁਣ ਇਹ ਅੰਦੋਲਨ ਦੋ ਟੂ ਵਾਲਾ ਚੱਲਿਆ ਹੋਇਆ ਹੈਗਾ, ਇਹਦੇ ਵਿੱਚ ਜਿਹੜੀਆਂ ਮੰਗਾਂ ਇਹਨਾਂ ਨੇ ਮੰਨੀਆਂ ਸੀਗੀਆਂ, ਉਹ ਕਿੱਦਾਂ ਕਹਿਣ ਵੀ ਅਸੀਂ ਕਾਹਤੋਂ ਨਹੀਂ ਲਾਗੂ ਕਰੀਆਂ, ਕਿੱਦਾਂ ਉਹ ਮੁੱਕਰੇ ਹੋਏ ਆ, ਉਹ ਗੱਲ ਦਾ ਜਵਾਬ ਕੀ ਦੇਣਗੇ? ਉਹ ਤੋਂ ਬਾਅਦ ਵੀ ਦਿੱਲੀ ਜਾਣਾ ਸਾਡਾ ਕੀ ਗੁਨਾਹ ਸੀਗਾ? ਅਸੀਂ ਇਹ ਦੇਸ਼ ਦੇ ਵਾਸੀ ਹਾਂ, ਸਾਡੀ ਸਟੇਟ ਇਹ ਦੇਸ਼ 'ਚ ਪੈਂਦੀ ਹੈ, ਸਾਡੀ ਰਾਜਧਾਨੀ ਹੈ ਦਿੱਲੀ, ਕਾਹਤੋਂ ਰੋਕਿਆ? ਕਾਹਤੋਂ ਛੇ ਛੇ ਫੁੱਟੀ ਕੰਧਾਂ ਕੱਢੀਆਂ, ਕਿੱਲਾਂ ਉਹ ਕਰੀਆਂ ਨੇ, ਐਡੇ ਐਡੀਆਂ ਗੱਡੀਆਂ ਸਰੀਏ ਦੇ ਛੇ ਛੇ ਫੁੱਟ। ਉਹ ਤੋਂ ਬਾਅਦ ਸਾਡੇ ਸ਼ੁਭਕਰਨ ਦੇ ਗੋਲੀ ਕਾਹਤੋਂ ਮਾਰੀ? ਸਾਡੇ ਜਿਹੜੇ ਸਾਢੇ ਚਾਰ ਸੌ ਕਿਸਾਨ ਫੱਟੜ ਹੋਏ ਨੇ, ਜਿਹ 'ਚ ਨੌਜਵਾਨ ਪੀੜ੍ਹੀ, ਸਾਡੇ ਪ੍ਰੈਸ ਵਾਲੇ ਵੀਰ, ਤੁਸੀਂ ਵੀ ਮੈਂ ਦੇਖਦਾ ਰਿਹਾ ਮਿਲਦੇ ਰਹੇ ਹੋ, ਪ੍ਰੈਸ ਵਾਲਿਆਂ ਦੇ ਵੀ ਗੋਲੀਆਂ ਲੱਗੀਆਂ ਨੇ, ਕਾਫੀ ਕੁਝ ਹੋਇਆ, ਉਹਨਾਂ ਦਾ ਕੀ ਗੁਨਾਹ ਸੀਗਾ? ਜਾਂ ਸਾਡੇ ਜਿਹੜੇ ਤਿੰਨ ਨੌਜਵਾਨ ਅੱਜ ਹਰਿਆਣੇ 'ਚ ਅਰੈਸਟ ਕਰੇ ਹੋਏ ਨੇ, ਉਹਨਾਂ ਦਾ ਕੀ ਗੁਨਾਹ ਹੈ? ਕੀ ਗੱਲ ਉਹ ਮੋਰਚੇ 'ਚ ਆ ਕੇ ਲਾਮਬੰਦੀ ਕਰਦੇ ਸੀਗੇ? ਉਹ ਲੋਕਾਂ ਨੂੰ ਨਾਲ ਜੋੜਦੇ ਆ, ਜਾਬਰ ਦੇ ਵਿਰੁੱਧ ਲੜਨਾ ਸਿਖਾਉਂਦੇ ਆ। ਵੀ ਇਹਦੇ ਕਰਕੇ ਇਹਨਾਂ ਦੇ ਜਿਹੜੇ ਫਿਰ ਲੀਡਰ ਕਹਿਣ ਲੱਗੇ ਵੀ ਅਸੀਂ ਜੀ ਦੋ ਤੋਂ ਬਾਅਦ ਤੁਹਾਨੂੰ ਛਿੱਤਰ ਫੇਰਾਂਗੇ। ਰਵਨੀਤ ਬਿੱਟੂ ਕਹਿੰਦਾ ਅਸੀਂ ਲਿਸਟਾਂ ਬਣਾ ਲਈਆਂ, ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਅਠਾਈ ਤਰੀਕ ਨੂੰ ਤੁਹਾਡੇ ਦਰਾਂ ਤੇ ਆ ਰਹੇ ਹਾਂ, ਤੁਹਾਡੇ ਮਹਿਲਾਂ ਦੇ ਬਾਹਰ ਜਿਹੜੇ, ਕਿਉਂਕਿ ਆਮ ਜਿਹੜਾ ਬੰਦਾ ਹੁੰਦਾ ਉਹਦਾ ਛੋਟਾ ਜਿਹਾ ਘਰ ਹੁੰਦਾ ਹੈ ਨਾ, ਕੱਚਾ ਮਕਾਨ ਹੋਊਗਾ, ਇਹਨਾਂ ਦੇ ਮਹਿਲ ਬਣਾਏ ਹੋਏ, ਤੁਹਾਡੇ ਮਹਿਲਾਂ ਦੇ ਬਾਹਰ ਆਵਾਂਗੇ, ਆ ਕੇ ਸਾਡੇ ਸਵਾਲਾਂ ਦਾ ਜਵਾਬ ਦਿਓ। ਇਹਨਾਂ ਕੋਲ ਕੋਈ ਜਵਾਬ ਨਹੀਂ। ਅੱਜ ਸਾਡੀ ਜਿਹੜੀ ਫੋਰਸਾਂ ਲਾ ਕੇ ਤੁਹਾਡੇ ਸਾਹਮਣੇ ਹੈ, ਜਿਹੜਾ ਅਸੀਂ ਕਹਿੰਦੇ ਹੁੰਦੇ ਸੀਗੇ ਵੀ ਪੰਜਾਬ ਸਰਕਾਰ ਵੀ bjp ਦੀ ਬੀ ਟੀਮ ਹੈ, ਉਹ ਤੇਈ ਤਰੀਕ ਨੂੰ ਵੀ ਸਿੱਧ ਹੋਈ, ਕਿਉਂਕਿ ਤੇਈ ਨੂੰ ਜੋ ਸਾਡੇ ਨਾਲ ਪਟਿਆਲੇ 'ਚ ਹੋਇਆ, narendra modi ਪਟਿਆਲੇ 'ਚ ਆਉਂਦਾ, ਸਾਨੂੰ ਉਹਦੇ ਕੋਲ ਨਹੀਂ ਜਾਣ ਦਿਆ ਜਾਂਦਾ, ਪਟਿਆਲੇ 'ਚ ਐਂਟਰੀ ਨਹੀਂ ਕਰਨ ਦਿਆ ਜਾਂਦਾ। ਸੇਮ ਜਿੱਦਾਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਸੀਗਾ, ਉੱਦਾਂ ਕੰਧਾਂ ਕਰਕੇ ਰੋਕਿਆ ਜਾਂਦਾ। ਉਹੀ ਚੀਜ਼ ਅੱਜ ਕਰੀ ਜਾਂਦੀ ਹੈ। ਜਿਹੜੇ ਅਸੀਂ ਕੈਂਡੀਡੇਟਾਂ ਦੇ ਬਾਹਰ ਗਏ ਆ, ਸਾਰਿਆਂ ਦੇ ਆਹੀ ਕੁਛ ਹੈ, ਫੋਰਸ ਲਾ ਕੇ ਵੱਡੀ ਤਾਦਾਦ ਦੇ ਵਿੱਚ ਬਾਹਰਲੇ ਸੂਬਿਆਂ ਦੀ ਫੋਰਸ ਲਾ ਕੇ ਸਾਨੂੰ ਜਾਣ ਤੋਂ ਰੋਕਿਆ। ਅਸੀਂ ਤਾਂ ਕਹਿੰਦੇ ਵੀ ਸਾਡੇ ਗੱਲਾਂ ਦਾ ਜਵਾਬ ਤਾਂ ਦਿਓ। ਇਹੀ ਮਹਾਰਾਣੀ ਪ੍ਰਨੀਤ ਕੌਰ ਹੈ, ਚਾਰ ਵਾਰ ਪਹਿਲਾਂ ਇੱਥੇ ਮੰਤਰੀ ਵੀ ਰਹੀ ਹੈ, ਵਿਦੇਸ਼ ਮੰਤਰੀ, ਉਦੋਂ ਐਮਪੀ ਵੀ ਬਣ ਲਈ। ਕੀ ਤੂੰ ਉਹ ਚਾਰ ਸਾਲਾਂ ਦਾ ਉਹੀ ਦੱਸ ਦੇ ਵੀਹ ਸਾਲਾਂ 'ਚ ਕੀ ਕਰਿਆ?
ਰਵਨੀਤ ਬਿੱਟੂ ਦੀ ਗੱਲ ਕੀਤੀ ਤੁਸੀਂ, ਰਵਨੀਤ ਬਿੱਟੂ ਜਦੋਂ congress ਦੇ ਵਿੱਚ ਸੀਗੇ ਤੇ ਉਹ ਪ੍ਰਚਾਰ ਕਰਦੇ ਨੇ ਕਿਸਾਨਾਂ ਦਾ, ਕਿਸਾਨਾਂ ਦੇ ਹੱਕ 'ਚ ਆਵਾਜ਼ ਚੱਕਦੇ ਨੇ, ਤੇ ਹੁਣ ਜਿਹੜੇ ਭਾਜਪਾ ਦੇ ਵਿਚਕਾਰ ਜਦੋਂ ਸ਼ਾਮਲ ਹੋਏ ਨੇ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਇੱਕ ਗੱਲਬਾਤ ਕਰਨ ਦਾ ਤਰੀਕਾ ਉਹ ਹੀ ਬਦਲ ਗਿਆ ਹੈਨਾ, ਉਸ ਬਾਰੇ ਕਿਵੇਂ ਦੇਖਦੇ ਹੋ ਤੁਸੀਂ?
ਇਹ ਉਹੀ ਰਵਨੀਤ ਬਿੱਟੂ ਹੈ ਜਿਹੜਾ ਕਹਿੰਦਾ ਸੀਗਾ ਮੈਂ bjp ਦੇ ਜੁੱਤੀ ਨਹੀਂ ਮਾਰਦਾ, ਲਾਈਵ ਇਹਨੇ ਕਿਹਾ ਸੀਗਾ, ਪਰ ਅੱਜ ਉਹ bjp ਦੀ ਜੁੱਤੀ ਆਪ ਚੱਟਣ ਲੱਗ ਗਿਆ। ਉਹਨੇ ਆਪਣੇ ਗਲ 'ਚ bjp ਦੇ bjp ਦਾ ਪਟਾ ਪਾ ਲਿਆ, ਅੱਜ bjp ਦਾ ਟੋਮੀ ਬਣਿਆ ਹੋਇਆ ਆਪ। ਕਿਉਂਕਿ ਜਿਹੜਾ ਇਹਦੇ ਬਾਬੇ ਨੇ ਪਹਿਲਾਂ ਬੰਤੇ ਬੁੱਚੜ ਨੇ ਲੋਕਾਂ ਨੂੰ ਮਾਰਿਆ, ਨੌਜਵਾਨੀ ਦਾ ਨਾਸ ਕਰਿਆ, ਉਹ ਤਹਿ ਤੇ ਅੱਜ ਗੱਲਾਂ ਕਰਨ ਲੱਗਿਆ ਹੋਇਆ ਰਵਨੀਤ ਬਿੱਟੂ। ਉਹ ਪਹਿਲਾਂ ਉਹਨੇ ਕਿਹਾ ਵੀ ਮੈਂ ਕਿਸਾਨਾਂ ਦੇ ਹੱਕ 'ਚ ਹਾਂ ਪਿਛਲੇ ਅੰਦੋਲਨ ਦੇ ਵਿੱਚ ਵੀਹ ਇੱਕੀ ਵਾਲੇ 'ਚ, ਪਰ ਅੱਜ ਬਿਲਕੁਲ ਯੂ ਟਰਨ ਲੈ ਕੇ ਜਾ ਕੇ ਉਹਨਾਂ ਦੇ ਗੋਡਿਆਂ 'ਚ ਬਹਿ ਗਿਆ। ਉਹਨੇ ਦੇਖਿਆ ਵੀ ਯਾਰ ਜੇ ਮੈਂ ਇਹਨਾਂ ਨਾਲ ਰਹੂੰਗਾ, ਇਹਨਾਂ ਦੀ ਗੱਲ ਕਰੂੰਗਾ, ਕੁਝ ਨਹੀਂ ਬਣਨਾ। ਪਰ ਉਧਰੋਂ ਉਹਨਾਂ ਨੂੰ ਪੈਸੇ ਵੀ ਮਿਲਦੇ ਆ, ਈਡੀ ਤੋਂ ਵੀ ਮਦਦ ਹੈ, ਹੋਰ ਪਾਸੇ ਵੀ ਬਚਾਅ ਹੁੰਦਾ। ਵੀ ਜਿਹੜਾ ਮੇਰੇ ਲੱਗਿਆ ਉਹਨੇ ਆਪਣੇ ਗਲ 'ਚ bjp ਦੇ bjp ਦਾ ਪਟਾ ਪਾ ਲਿਆ, ਅੱਜ bjp ਦਾ ਟੋਮੀ ਬਣਿਆ ਹੋਇਆ ਆਪ। ਕਿਉਂਕਿ ਜਿਹੜਾ ਇਹਦੇ ਬਾਬੇ ਨੇ ਪਹਿਲਾਂ ਬੰਤੇ ਬੁੱਚੜ ਨੇ ਲੋਕਾਂ ਨੂੰ ਮਾਰਿਆ, ਨੌਜਵਾਨੀ ਦਾ ਨਾਸ ਕਰਿਆ, ਉਹ ਤਹਿ ਤੇ ਅੱਜ ਗੱਲਾਂ ਕਰਨ ਲੱਗਿਆ ਹੋਇਆ ਰਵਨੀਤ ਬਿੱਟੂ।
ਉਹ ਪਹਿਲਾਂ ਉਹਨੇ ਕਿਹਾ ਵੀ ਮੈਂ ਕਿਸਾਨਾਂ ਦੇ ਹੱਕ 'ਚ ਹਾਂ ਪਿਛਲੇ ਅੰਦੋਲਨ ਦੇ ਵਿੱਚ ਵੀਹ ਇੱਕੀ ਵਾਲੇ 'ਚ, ਪਰ ਅੱਜ ਬਿਲਕੁਲ ਯੂ ਟਰਨ ਲੈ ਕੇ ਜਾ ਕੇ ਉਹਨਾਂ ਦੇ ਗੋਡਿਆਂ 'ਚ ਬਹਿ ਗਿਆ। ਉਹਨੇ ਦੇਖਿਆ ਵੀ ਯਾਰ ਜੇ ਮੈਂ ਇਹਨਾਂ ਨਾਲ ਰਹੂੰਗਾ, ਇਹਨਾਂ ਦੀ ਗੱਲ ਕਰੂੰਗਾ, ਕੁਝ ਨਹੀਂ ਬਣਨਾ। ਪਰ ਉਧਰੋਂ ਉਹਨਾਂ ਨੂੰ ਪੈਸੇ ਵੀ ਮਿਲਦੇ ਆ, ਈਡੀ ਤੋਂ ਵੀ ਮਦਦ ਹੈ, ਹੋਰ ਪਾਸੇ ਵੀ ਬਚਾਅ ਹੁੰਦਾ ਵੀ ਜਿਹੜਾ ਮੇਰੇ ਮਨ 'ਚ ਅੰਦਰ ਖੂਨ ਵਹਾਣ ਦਾ ਹੈਗਾ ਵੀ ਪਹਿਲਾਂ ਸਾਡੇ ਬਜ਼ੁਰਗ ਬਜ਼ੁਰਗਾਂ ਨੇ ਕਰਿਆ, ਪੁਰਖਾਂ ਨੇ, ਵੀ ਉਹ ਚੀਜ਼ ਮੈਂ ਕਰੂੰਗਾ, ਉਹਦੇ 'ਚ ਮੇਰਾ ਪੂਰ ਹੁੰਦਾ, ਤਾਂ ਉਹਦੇ ਕਰਕੇ ਉਹਨੇ bjp ਜੁਆਇਨ ਕਰੀ ਹੈ। ਤੇ ਜਿਹੜਾ ਉਹ ਕਹਿੰਦਾ ਸੀ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀ ਮੈਂ ਲਿਸਟਾਂ ਬਣਾਈਆਂ ਨੇ, ਮੈਂ ਤੁਹਾਡੀਆਂ ਫੋਟੋਆਂ ਖਿੱਚ ਲਈਆਂ, ਵੀ ਜਦੋਂ ਦਿਲ ਕਰੇ, ਜਿੱਥੇ ਦਿਲ ਕਰੇ ਮਿਲ ਲਿਓ। ਅਸੀਂ ਸ਼ਾਂਤਮਈ ਤਰੀਕੇ ਨਾਲ ਆਉਂਦੇ ਹਾਂ, ਸ਼ਾਂਤਮਈ ਪ੍ਰਦਰਸ਼ਨ ਕਰਦੇ ਹਾਂ। ਪਹਿਲਾਂ ਵੀ ਕਰਿਆ, ਹੁਣ ਵੀ ਕਰਿਆ ਤੇ ਕਰਨਾ ਪੈਣਾ ਆਉਣ ਵਾਲੇ ਸਮੇਂ 'ਚ, ਕਿਉਂਕਿ ਇੰਨਾ ਸੌਖਾ ਨਹੀਂ ਸਾਨੂੰ ਕੋਈ ਆ ਕੇ ਮੰਗਾਂ ਸਾਡੀਆਂ ਮੰਨ ਕੇ ਦੇ ਦੂਗਾ। ਇਹ ਵੀ ਸਾਨੂੰ ਪਤਾ, ਚਾਹੇ ਸਰਕਾਰ ਕੋਈ ਵੀ ਆ ਜਾਂਦੀ ਹੈ, ਚਾਰ ਤੋਂ ਬਾਅਦ ਚੇਂਜ ਵੀ ਹੋ ਜਾਏ ਤਾਂ ਵੀ ਆਹੀ ਕੁਛ ਰਹਿਣਾ। ਪਰ ਜਿਹੜਾ ਸਾਡਾ ਪ੍ਰੋਟੈਸਟ ਕਰਨ ਦਾ ਤਰੀਕਾ ਸ਼ਾਂਤਮਈ ਇੱਦਾਂ ਹੀ ਚੱਲੂਗਾ, ਇੱਦਾਂ ਹੀ ਰਹੂਗਾ। ਇਹਨਾਂ ਜਿਹੜੇ ਲੀਡਰ ਅਖੌਤੀ ਲੀਡਰ ਬਣੇ ਹੋਏ ਨੇ, ਮੈਂ ਇਹ ਕਹੂੰਗਾ, ਪਹਿਲਾਂ congress ਦੇ ਵਿੱਚ ਇਹਨਾਂ ਨੇ ਰਾਜ ਮਾਣਿਆ, ਉਹਦੇ ਬੜੀ ਬੜੀ ਪਦਵੀਆਂ ਲਈਆਂ, ਉਹ ਤੋਂ ਬਾਅਦ ਇੱਕ ਲਖਤ ਜਾ ਕੇ bjp ਦੇ ਪੈਰਾਂ 'ਚ ਬਹਿ ਗਿਆ, ਉਹਨਾਂ ਦਾ ਜੁੱਤੀ ਚੱਟ ਬਣ ਗਿਆ। ਵੀ ਉਹਦੇ ਕਰਕੇ ਇਹਨੂੰ ਆਪ ਸੋਚਣਾ ਚਾਹੀਦਾ ਵੀ ਗੱਲ ਕਹਿਣ ਤੋਂ ਪਹਿਲਾਂ ਵੀ ਤੇਰੀ ਔਕਾਤ ਕੀ ਹੈ, ਤੂੰ ਕਿੰਨੇ ਜੋਗਾ ਹੈਗਾ, ਉਹ ਚੀਜ਼ ਸੋਚ ਕੇ ਤਾਂ ਇਹਨੂੰ ਗੱਲ ਕਰਨੀ ਚਾਹੀਦੀ।
ਕੀ ਲੱਗਦਾ ਹੈ, ਜਿਵੇਂ ਹੁਣ ਪਟਿਆਲੇ ਦੀ ਗੱਲ ਕਰੀਏ, ਪਟਿਆਲਾ ਦੇ ਵਿਚਕਾਰ ਪ੍ਰਚਾਰ ਕਰਦੀ ਪ੍ਰਨੀਤ ਕੌਰ ਦਿਖਾਈ ਦੇ ਰਹੇ ਨੇ, ਕਈ ਪਾਸੇ ਚੰਗਾ ਹੁੰਗਾਰਾ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਪਟਿਆਲੇ ਪਹੁੰਚਦੇ ਨੇ ਇੱਕ ਵੱਡਾ ਇਕੱਠ ਸੀਗਾ। ਹਾਲਾਂਕਿ ਕਿਸਾਨਾਂ ਨੇ ਉਸ ਸਮੇਂ ਵੀ ਆਪਣਾ ਰੋਸ ਪ੍ਰਗਟਾਉਣ ਵਾਸਤੇ ਗੱਲਬਾਤ ਕਰਨ ਦੇ ਲਈ ਪਟਿਆਲੇ ਵੱਲ ਦਾ ਰੁਖ ਕੀਤਾ, ਪਰ ਉਹਨਾਂ ਨੂੰ ਪਟਿਆਲੇ ਵੜਨ ਨਹੀਂ ਦਿੱਤਾ। ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੂੰ ਇਸ ਮੁੱਦੇ ਦੇ ਉੱਤੇ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਪਟਿਆਲੇ ਦੇ ਅੰਦਰ ਹੀ ਨਹੀਂ ਐਂਟਰ ਕਰਨ ਦਿੱਤਾ ਉਸ ਸਮੇਂ?
ਉਹਨਾਂ ਦਾ ਜਿਹੜਾ ਹੁੰਗਾਰਾ ਅਸੀਂ ਦੇਖ ਲਿਆ, ਕਿਉਂਕਿ ਤੇਈ ਤਰੀਕ ਨੂੰ ਮਹਾ ਇੱਥੇ ਰੈਲੀ ਖਤਮ ਹੁੰਦੀ ਹੈ ਚਾਰ ਵਜੇ, ਇੱਕ ਵੀਡੀਓ ਪੈਂਦੀ ਹੈ ਜਿਹੜੇ ਬੰਦੇ ਦਿਹਾੜੀ ਤੇ ਆਏ ਹੋਏ ਸੀਗੇ, ਕਿਉਂਕਿ ਇਕੱਠ ਕਰਨਾ ਕੋਈ ਵੱਡੀ ਅਹਿਮੀਅਤ ਨਹੀਂ ਹੁੰਦਾ। ਜਿਹੜੇ ਜਾਗਦੀ ਜ਼ਮੀਰ ਵਾਲੇ ਆ ਕੇ ਰੋਡਾਂ ਤੇ ਬਹਿਣਾ, ਲੜਾਈ ਲੜਨਾ ਇੱਕ ਵੱਖਰੀ ਚੀਜ਼ ਹੁੰਦੀ ਹੈ। ਚਾਹੇ ਦੇਸ਼ ਆਜ਼ਾਦ ਕਰਾਇਆ ਉਦੋਂ ਵੀ ਚੰਦ ਬੰਦਿਆਂ ਨੇ ਲੜਾਈ ਲੜੀ ਹੈ, ਚਾਹੇ ਅੱਜ ਵੀ ਕੋਈ ਮੂਵਮੈਂਟ ਚੱਲਦੀ ਹੈ ਕੁਝ ਬੰਦਿਆਂ ਤੋਂ ਚੱਲਦੀ ਹੁੰਦੀ ਹੈ, ਉਹੀ ਮੋਹਰਾ ਬਣਦੇ ਆ, ਉਹਨਾਂ ਨੂੰ ਇਹ ਤਸੱਦਦ ਸਹਿਣਾ ਹੁੰਦਾ ਤੇ ਆਉਣ ਵਾਲੇ ਸਮੇਂ 'ਚ ਵੀ ਇਹੀ ਕੁਝ ਚੱਲੂਗਾ। ਪਰ ਇਹਨਾਂ ਵਾਂਗਣ ਦਿਹਾੜੀਆਂ ਦੇ ਨਾਲ ਅਸੀਂ ਬੰਦੇ ਲੈ ਕੇ ਆਏ, ਨਾ ਲੈ ਕੇ ਆਣੇ ਆ। ਉਹਨਾਂ ਬੰਦਿਆਂ ਦੇ ਪ੍ਰਨੀਤ ਕੌਰ ਨੂੰ ਕਹੋ ਜਿਹੜੇ ਤੂੰ ਦਿਹਾੜੀ ਤੇ ਮੰਗਾਏ ਸੀਗੇ ਮੋਦੀ ਨੂੰ ਇਕੱਠ ਦਿਖਾਉਣ ਲਈ, ਉਹਨਾਂ ਦੇ ਪੈਸੇ ਹੀ ਦੇ ਦੇ ਚਾਰ ਚਾਰ ਸੌ ਰੁਪਏ ਦਿਹਾੜੀ, ਉਹ ਪਿੱਟਦੇ ਫਿਰਦੇ ਆ। ਤੁਹਾਡੇ ਲੀਡਰ ਜਿਹੜੇ ਲੈ ਕੇ।